ਕਿ 11 ਏਕੜ ਦੀ ਕਣਕ ਕੀਤੀ ਕਰ ਰਿਹਾ ਨਾਲ ਬੋਰੀ ਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਇਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਦੇ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਹਾ 댓 ਮੀਨਸ ਕਿ ਕਿਤੇ ਨਾ ਕਿਤੇ ਇਹ ਇਸ ਕਾਸ਼ਤ ਕਰਕੇ ਲੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਸਾਨੂੰ ਬੁਖਰੀ ਹੋਈ ਸੀ ਸਵੇਰੇ ਦੇ ਟੱਕਰ ਸੰਧੂ ਜਿਹੜਾ ਥਾਣਾ ਸੇਖਵਾਂਝ ਪਿੰਡ ਪੈਂਦਾ ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੁਭਾ ਸਿੰਘ ਹੈ ਜੋ ਆਪਣੀ ਰਹਿਸ਼ੋ ਦੀ ਖੇਤਾਂ ਚ ਡੇਰੇ ਤੇ ਉਹਨੇ ਆਪਣੀ ਰਹਿਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ ਮੁਰਗੀਖਾਨਾ ਉਹਦਾ ਤੇ ਉੱਥੇ ਹੀ ਉਹਦੀ 11 ਕ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਵਿਧੀ ਹੋਈ ਸੀਗੀ ਛੀਨਾਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕਣਕ ਦੇ ਖੇਤ ਆ ਉਹਨਾਂ ਦੇ ਵਿਚਾਲੇ ਮਰਲਾ ਇੱਕ ਜਗ੍ਹਾ ਆ ਜਿਹਦੇ ਚ ਉਹ ਡੋਡੇ ਪੋਸਤ ਬੀਜੇ ਹੋਏ ਨੇ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਰਮਲ ਸਿੰਘ ਤੇ ਐਸਐਚਓ ਸੇਖਵਾ ਐਸਆਈ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤੋਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਅੱਗੇ ਜਾ ਕੇ ਤੇ ਉਹੀ ਜਗ੍ਹਾ ਜਿਹੜੇ ਤੇ ਮੁਕਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਤਲਬ ਬੜੀ ਲੁਕਵੀ ਜਿਹਾ ਬਣਾ ਕੇ ਉਹਨੇ ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ ਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ ਦੇਖ ਕੇ ਕਟਾਈ ਕਰਾ ਕੇ ਉਹਨੂੰ ਗਿਣਿਆ ਗਿਣ ਕੇ ਜਿਹੜੇ ਡੋਡੇ ਪੋਸਤ ਤੇ ਸਟਰਾ 735 ਜਿਨ੍ਹਾਂ ਦੀ ਟੋਟਲ ਗਿਣਤੀ ਹੋਈ ਜਿਨ੍ਹਾਂ ਨੂੰ ਬਕਾਇਦਾ ਹਸਬਜਾਬਤਾ ਅ ਕਬਜ਼ਾ ਪੁਲਿਸ ਚ ਲਿਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਐਸਆਈ ਦੇ ਪੀਓ ਨੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਮੁਕੱਦਮਾ ਨੰਬਰ 15 ਮਿਤੀ 22 3 24 ਅੰਡਰ ਸੈਕਸ਼ਨ 15 85 ਐਨਡੀਪੀਐਸ ਇਹ ਕਰੰਟੋ ਕਰ ਰਹੇ ਸੀ ਇਹਦੀ ਅੱਜ ਮਾਨਯੋਗ ਅਦਾਲਤ ਚ ਪੇਸ਼ ਕੀਤਾ ਇਹਦਾ ਰਿਮਾਂਡ ਲਿਆ ਉਹ ਪੁੱਛਗਿਛ ਕਰਾਂਗੇ ਕਦੋਂ ਤੋਂ ਕਰ ਰਿਹਾ ਤੇ ਕਿਨੂੰ ਕਿਨੂੰ ਵੇਚ ਰਿਹਾ ਕਿੰਨਾ ਦਾ ਪੰਚਾਇਆ ਹੈ ਕਿੰਨੇ ਦਾ ਦਰਮਾਨ ਦੇ ਪਹਿਲਾਂ ਕੋਈ ਮਾਮਲਾ ਹੈ ਦਾ ਸੀ ਉੱਤੇ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਦਰਮਾਨ ਕਿੰਨੇ ਦਾ ਇੱਕ ਦਿਨ ਦਾ ਦਰਮਾਨ ਹੈ ਇਹਦੇ ਨਾਲ ਵੀ ਕੋਈ ਹੈਗਾ ਸਾਥੀ ਕੀ ਜਾਨ ਉਹ ਤਾਂ ਪੁੱਛਗਿਛ ਦੇ ਵਿੱਚ ਆਊਗਾ ਤਫਤੀਸ਼ ਦਾ 파ਟ ਹੈ ਉਮਰ ਕਿੰਨੀ ਹੈ ਇਹਦੀ ਉਮਰ ਕਰੀਬ 45 ਸਾਲ ਵੈਸੇ ਪ੍ਰਕਾਤਨਾ ਲੈ ਹੈ ਕਿ ਮਤਲਬ ਆਪਣੇ ਵੱਲੋਂ ਇਹ ਤਾਂ ਪੁੱਛਗਿਛ ਜਾਊਗਾ ਕਿ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿੰਨਾ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਪੂਰਨਾ ਜਗ੍ਹਾ ਤੇ ਵੀ ਵੇਚਦੇ ਆ ਇਹ ਤਫਤੀਸ਼ ਦਾ 파ਟ ਆ ਤੇ ਕਿਸਾਨ ਕਹਿ ਸਕਦੇ ਆ ਹਨ ਆਦਰਵਾਇਜ਼ ਇਹ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਆ ਨਾਲ ਮੁਰਗੀਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮਾਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਆਦਰਵਾਇਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਹਾ ਥੈਟ ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫੀ ਫਸਲ ਨੂੰ ਵੇਚਦਾ ਸਾਡੇ ਕਮਾਈ ਕਰਨਾ ਚਾਹੁੰਦਾ ਹੈ ਕਿ ਆਪ ਨੂੰ ਚੁਕਾ ਵੇਚਣਾ ਜੋ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੇਚਰਲ ਆ ਵੇਚੂ ਗਈ ਸਰ ਇਹਨੂੰ ਲੈ ਕੇ ਪੁੱਛ ਵੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਸ਼ਾਦੀ ਇਦਾਂ ਦੇ ਬਿਲਕੁਲ ਜੀ ਬਿਲਕੁਲ ਇਹਦੀ ਪੁੱਛਕਿਸ਼ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ ਉਸੇ ਤਰੀਕੇ ਨਾਲ ਉਹਨੂੰ ਅਮਲ ਚ ਲਿਆਂਦਾ ਜਾਊਗਾ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ ਕਿ 11 ਏਕੜ ਦੀ ਕਣਕ ਕੀਤੀ ਕਰ ਰਿਹਾ ਨਾਲ ਗੋਦੀ ਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਹਾ ਥੈਟ ਮੀਨਸ ਕਿ ਕਿਤੇ ਨਾ ਕਿਤੇ ਇਹ ਇਸ ਕਾਸ਼ਤ ਕਰਕੇ ਲੋਡੇ ਤੇ ਉਹਨੂੰ ਫੀਸ ਫਸਲ ਨੂੰ ਵੇਚਦਾ ਸੰਦੂ ਮੁਖਬਰੀ ਹੋਈ ਸੀ ਸਵੇਰੇ ਦੇ ਟੱਕਰ ਸੰਦੂ ਜਿਹੜਾ ਥਾਣਾ ਸੇਖੋਹਾਂਚ ਪਿੰਡ ਪੈਂਦਾ ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੁਭਾ ਸਿੰਘ ਹੈ ਜੋ ਆਪਣੀ ਰਹਿਸ਼ੋ ਦੀ ਖੇਤਾਂ ਚ ਡੇਰੇ ਤੇ ਉਹਨੇ ਆਪਣੀ ਰੈਂਚ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ ਤੇ ਉੱਥੇ ਹੀ ਉਹਦੀ 11 ਕ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਗ੍ਰਿਧੀ ਹੋਈ ਸੀਗੀ ਚੀਨਾ ਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕੰਕਰੀਟ ਖੇਤ ਆ ਉਹਨਾਂ ਦੇ ਵਿਚਾਲੇ ਮਰਲਾਕ ਜਗ੍ਹਾ ਆ ਜਿਹਦੇ ਚ ਉਡੋਡੇ ਪੋਸਟ ਬੀਜੇ ਹੋਏ ਨੇ ਤੇ ਮਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ 3 ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਦਰਮਲ ਸਿੰਘ ਤੇ ਪੀਐਸਐਚਓ ਸੇਖਵਾ ਐਸਆਈ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਅੱਗੇ ਜਾ ਕੇ ਤੇ ਉਹੀ ਜਗ੍ਹਾ ਜਿਹੜੇ ਤੇ ਮੁਕਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਤਲਬ ਬੜੀ ਲੁਕਵੀ ਜੀ ਜਗਾ ਬਣਾ ਕੇ ਉਹਨੇ ਜੁਣੀ ਸੀ ਜਗਾ ਡੋਡੇ ਪੋਸਤ ਲਾਉਂਦੇ ਉਹ ਬਰੰਬਦੀ ਕੀਤੀ ਜਾ ਕੇ ਸੀ ਦੇਖਿਆ ਦੇਖ ਕੇ ਕਟਾਈ ਕਰਾ ਕੇ ਉਹਨੂੰ ਗਿਣਿਆ ਗਿਣ ਕੇ ਜਿਹੜੇ ਡੋਡੇ ਪੋਸਤ ਤੇ ਸਟਰਾ 735 ਜਿੰਨਾਂ ਦੀ ਟੋਟਲ ਗਿਣਤੀ ਹੋਈ ਜਿੰਨਾਂ ਨੂੰ ਬਕਾਇਦਾ ਹਸਬ ਜਾਂਦਾ ਅ ਕਬਜ਼ਾ ਪੁਲਿਸ ਚ ਲਿਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਏਐਸਆਈ ਦੇ ਆਯੋਗ ਨੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਮੁਕੱਦਮਾ ਨੰਬਰ 15 ਮਿਤੀ 22 3 24 ਅੰਡਰ ਸੈਕਸ਼ਨ 15 ਕਾਟ 85 ਐਨਡੀਪੀਐਸ ਇਹ ਕਰਨ ਤੋਂ ਕਰ ਰਹੇ ਸੀ ਇਹ ਵੀ ਅੱਜ ਮਾਨਯੋਗ ਅਦਾਲਤ ਚ ਪੇਸ਼ ਕੀਤਾ ਇਹਦਾ ਰਿਮਾਂਡ ਲਿਆ ਉਹ ਕੁਛ ਕੁਛ ਕਰਾਂਗੇ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ ਕਿੰਨਾ ਕੋ ਪਤਾ ਹੈ ਕਿੰਨੇ ਦਾ ਰਿਮਾਂਡ ਹੈ ਪਹਿਲਾਂ ਕੋਈ ਮਾਮਲਾ ਹੈ ਦਾ ਸਿਰ ਤੇ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਰਿਮਾਂਡ ਕਿੰਨੇ ਦਾ ਇੱਕ ਦਿਨ ਦਾ ਰਿਮਾਂਡ ਹੈ ਇਦੋਂ ਨਾਲ ਵੀ ਕੋਈ ਹੈਗਾ ਸਾਥੀ ਕਿ ਜਾਣ ਉਹ ਤੋਂ ਪੁੱਛਗਿੱਛ ਦੇ ਵਿੱਚ ਆਊਗਾ ਤਫਤੀਸ਼ ਦਾ 파ਟ ਹੈ ਉਮਰ ਕਿੰਨੀ ਹੈ ਇਹਦੀ ਉਮਰ ਕਰੀਬ 45 ਸਾਲ ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨਹੀਂ ਇਹ ਤੋਂ ਪੁੱਛਗਿੱਛ ਜਾਊਗਾ ਕਿ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿੰਨਾ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਹੋਰ ਨਾ ਜਗ੍ਹਾ ਤੇ ਵੀ ਵੇਚਦੇ ਆ ਇਹ ਤਫਤੀਸ਼ ਦਾ 파ਟ ਆ ਤੇ ਕਿਸਾਨ ਕਹਿ ਸਕਦੇ ਆ ਇਹ ਅਦਰਵਾਈਜ਼ ਇਹ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਆ ਨਾਲ ਮੁਰਗੀਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਆ 댓 ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਉਹ ਸਾਡੇ ਕਮਾਈ ਕਰਨਾ ਨੰਦਾ ਹੈ ਕਿ ਆਪ ਨੂੰ ਛੁਕੂ। ਬਹੁਤ ਵੇਚਣਾ ਲਾਈ। ਜਿਹ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੈਚੁਰਲ ਆ ਵੇਚੂ ਗਏ। ਸਰ ਇਹਨੂੰ ਲੈ ਕੇ ਪੁਛੋ ਵੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਸ਼ੱਕ ਇਦਾਂ ਦੇ। ਬਿਲਕੁਲ ਜੀ ਬਿਲਕੁਲ। ਇਹਦੀ ਕੁਛਕਿਸ਼ ਦੇ ਆਧਾਰ 'ਤੇ ਤਫਤੀਸ਼ ਜੋ ਜੋ ਆਇਆ ਉਹ ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ। ਲਗੋਤੇ ਕਿ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ। ਤੇ ਕਣਕ ਵੱਢਣ ਦੇ ਨਾਲ ਹੀ ਕੱਟੇ ਜਾਂਦੇ ਆ